ਸਾਨੂੰ ਇਹਦੇ ਚ ਜਿਹੜੀ ਫਸਟ ਜਿਹੜਾ ਬ੍ਰੇਕ ਥਰੂ ਮਿਲਿਆ, ਉਹ ਸੀਸੀਟੀਵੀ ਫੁਟੇਜ ਦੇ ਵਿੱਚੋਂ ਮਿਲਿਆ। ਸੀਸੀਟੀਵੀ ਫੁਟੇਜ ਦੇ ਵਿੱਚੋਂ ਅਸੀਂ ਕਰਦੇ ਕਰਦਿਆਂ ਇਹਨਾਂ ਨੇ ਸਾਰੇ ਕੈਮਰਿਆਂ ਨੂੰ ਉੱਥੋਂ ਖੰਗਾਲਣਾ ਸ਼ੁਰੂ ਕੀਤਾ ਤੇ ਉਹਦੇ ਤੋਂ ਕਰਦੇ ਕਰਦੇ ਅਲਟੀਮੇਟਲੀ ਇਹ ਇੰਨੇ ਦਿਨਾਂ ਦੇ ਵਿੱਚ ਇਹ ਆਪਰੇਸ਼ਨ ਰਾਜਸਥਾਨ, ਮੱਧਿਆ ਪ੍ਰਦੇਸ਼ ਤੱਕ ਫੈਲਿਆ ਗਿਆ। ਇਹਦੇ 'ਚ ਤੁਸੀਂ ਜਿਹੜੀ ਤੁਹਾਡੇ ਨਾਲ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ ਕਿ ਇਹ 2 ਸਾਲ ਦਾ ਬੱਚਾ ਸਾਡੇ ਲਈ ਇੱਕ ਮਾਂ ਦੀ ਗੋਦੀ ਦੇ ਵਿੱਚੋਂ ਗਿਆ ਹੋਇਆ ਬੱਚਾ ਇੰਪੋਰਟੈਂਟ ਹੈ ਤੇ ਉਹਦੇ ਲਈ ਦੇਖਿਆ ਜਾਵੇ ਵੀ ਕਿੰਨੇ ਮੈਨ ਆਵਰਸ, ਕਿੰਨੀ ਫੋਰਸ ਤੇ ਕਿੰਨਾ ਖਰਚਾ ਇਸ ਬੱਚੇ ਦੇ ਰਿਕਵਰ ਕਰਨ ਲਈ ਜੇ ਕੀਤਾ ਤੁਸੀਂ ਸਾਡੇ ਲਈ, ਕਿਉਂਕਿ ਹਰ ਲਾਈਫ ਹੈ ਜਿਹੜੀ ਬੜੀ ਇੰਪੋਰਟੈਂਟ ਹੈ। ਉਹਦੇ ਵਿੱਚੋਂ ਅਸੀਂ ਇਹ ਬੱਚੇ ਨੂੰ ਰਿਕਵਰ ਕਰਨ ਚ ਕਾਮਯਾਬ ਹੋਏ ਹਾਂ। ਇਹਦੇ ਵਿੱਚ ਜਿਹੜਾ ਮੇਨ ਕਲਪ੍ਰਿਟ ਹੈ ਜਿਹੜਾ, ਉਹ ਹੈਗਾ ਜਿਹੜਾ ਸੁਰੱਖਿਆ ਹਸਪੀਟਲ ਹੈ, ਡਾਕਟਰ ਵਿਕਾਸ ਤਿਵਾੜੀ, ਜਿਹੜੇ ਉੱਥੋਂ ਦੇ ਸੀ। ਉਹਦੇ ਨਾਲ ਇੱਕ ਹੋਰ ਹੈਗਾ ਆਸ਼ਾ ਵਰਕਰ ਹੈਗੇ ਆ, ਉਹ ਜਿਹੜੇ ਆ ਦੇ ਨਾਲ ਇਹਨਾਂ ਦੀ ਮੇਨ ਪਲੈਨਿੰਗ ਇਹਨਾਂ ਦੀ। ਹਾਂ, ਉਹਦੇ ਵਿੱਚ ਆਸ਼ਾ ਵਰਕਰ ਹੈਗੇ ਆ, ਲੁਧਿਆਣੇ ਦੇ ਆ, ਤੇ ਉਹ ਉਹਨਾਂ ਦੇ ਨਾਲ ਇਹਨਾਂ ਨੇ ਪਲਾਨ ਕਰਕੇ ਇਹਦੇ ਵਿੱਚੋਂ ਦੋ ਜਾਣਿਆਂ ਨੇ, ਜਿਹੜਾ ਹੈਗਾ ਮਾਨਵ ਅਰੋੜਾ ਤੇ ਦਮਨਪ੍ਰੀਤ, ਇਹਨਾਂ ਦੋਵਾਂ ਨੇ ਇਹ ਬੱਚੇ ਨੂੰ ਮੋਟਰਸਾਈਕਲ ਤੇ ਕਿਡਨੈਪ ਕੀਤਾ ਸੀ। ਫਿਰ ਕਿਡਨੈਪ ਕਰਨ ਤੋਂ ਬਾਅਦ ਇਹਨਾਂ ਨੂੰ ਇਹ ਆਪਦੀ ਕਾਰ ਦੇ ਵਿੱਚ ਸ਼ਿਫਟ ਕੀਤਾ ਜਾ ਕੇ, ਕਾਰ ਦੇ ਵਿੱਚੋਂ ਲੁਧਿਆਣੇ ਕਰਤਾ। ਫਿਰ ਇਹਨਾਂ ਨੇ ਆਪ ਜਿਹੜੇ ਆ ਇਹ ਚਲੇ ਗਏ ਉੱਥੇ ਰਾਜਸਥਾਨ ਚਲੇ ਗਏ, ਫਿਰ ਰਾਜਸਥਾਨ ਤੋਂ ਮੱਧਿਆ ਪ੍ਰਦੇਸ਼ ਚਲੇ ਗਏ। ਦੋ ਹੀ ਇਹਦੇ ਕਾਰਨ ਸੀ, ਇੱਕ ਤਾਂ ਮਿਸਲੀਡ ਜਿਹੜੀ, ਇੱਕ ਇਹਨਾਂ ਦੇ ਉੱਥੇ ਬੇਸ ਵੀ ਸੀ। ਉੱਥੇ ਜਿਹੜੀ ਤੁਹਾਡੇ ਨਾਲ ਸਭ ਤੋਂ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ, ਉਹਦੇ ਵਿੱਚ ਇਹ ਹੈ, ਉਸ ਜਗ੍ਹਾ ਤੇ ਜਿਹੜੇ ਮੱਧਿਆ ਪ੍ਰਦੇਸ਼ ਅਸੀਂ ਰੇਡ ਕੀਤਾ, ਉੱਥੇ ਤੁਹਾਡੇ ਨਾਲ ਫੋਟੋ ਵੀ ਸ਼ੇਅਰ ਕਰਾਂਗੇ। ਉਹ ਇੱਕ ਚੌਂਕੀ ਬਣਾਈ ਵੀ ਸੀ। ਚੌਂਕੀ ਬਣਾ ਕੇ ਉੱਥੇ ਉਹ ਚੀਜ਼ਾਂ ਇਹੋ ਜਿਹੀਆਂ ਪਾਈਆਂ ਹੋਈਆਂ ਸੀ ਜਿਵੇਂ ਕਿ ਟੂਣਾ ਕਰਦੇ ਹੁੰਦੇ ਆ ਤੇ ਜਾਂ ਉਹਨੂੰ ਉਹ ਕਹਿ ਦੋ ਵੀ ਜਿਹੜੀ ਇਸ ਢੰਗ ਦੀ ਜਿਹੜੀ ਕਿ ਸਾਡੇ ਲਈ, ਕਿਉਂਕਿ ਉਹ ਇੱਕ ਇਹ ਸੀਗਾ ਕਿਉਂਕਿ ਹਾਂ, ਮਤਲਬ ਉਹਨੂੰ ਮੈਂ ਇਹ ਨਹੀਂ ਕਹਿ ਸਕਦਾ ਵੀ ਉਸ ਢੰਗ ਤੇ, ਪਰ ਉਹ ਜਿਹੜੀ ਉੱਥੇ ਹੈ ਤਾਂਤਰਿਕ ਵਾਲਾ ਸਾਰਾ ਹਿਸਾਬ ਕਿਤਾਬ ਸੀ ਜਿੱਥੇ ਰੇਡ ਕੀਤਾ ਤੇ ਉਦੋਂ ਤੱਕ ਬੱਚਾ ਨਹੀਂ ਮਿਲਿਆ ਸੀ ਤੇ ਸਾਨੂੰ ਇਸ ਗੱਲ ਦਾ ਡਰ ਪੈਦਾ ਹੋ ਗਿਆ ਸੀ ਕਿਤੇ ਇਹਨਾਂ ਦੇ ਪਿੱਛੇ ਕਾਜ਼ ਇਹ ਨਾ ਹੋਵੇ ਵੀ ਜਿਹੜਾ, ਕਿਉਂਕਿ ਬੱਚਾ ਵੀ ਜਦੋਂ ਮਿਲਿਆ ਤਾਂ ਉਹਦਾ ਬੱਚੇ ਦਾ ਮੁੰਡਨ ਕੀਤਾ ਹੋਇਆ, ਜਿਹੜੀ ਸਾਡੇ ਲਈ ਉਹਦੀ ਉਹ ਗੱਲ ਹੈ। ਹਜੇ ਪੁੱਛਗਿੱਛ, ਕਿਉਂਕਿ ਬਹੁਤ ਸਾਰੀਆਂ Details ਹੈ, ਬੜਾ ਸੈਂਸਿਟਿਵ ਇਸ਼ੂ ਹੈ। ਹਰ ਬੱਚੇ ਦੀ ਜਿਹੜੀ ਵੈਲਿਊ ਉਨੀ ਹੈ, ਹਰ ਜਾਨ ਦੀ ਉਨੀ ਵੈਲਿਊ ਹੈ। ਇਹਦੇ ਵਿੱਚ ਬਹੁਤ ਸਾਰੇ ਲੈਵਲ ਤੇ ਤੁਸੀਂ ਦੇਖਿਆ ਹੋਣਾ, ਇਹਨੂੰ ਮੈਂ ਕਹੂੰਗਾ 15 ਦਿਨ ਦੇ ਵਿੱਚ ਵਿੱਚ ਦੋ ਵੱਡੀਆਂ ਕਾਮਯਾਬੀਆਂ। ਇੱਕ ਅਸੀਂ ਜੇ ਉੱਥੋਂ ਬੱਚਾ ਜਿਹੜਾ ਸੀਲ ਦੌਦ ਤੋਂ, ਖੰਨੇ ਤੋਂ ਰਿਕਵਰ ਹੋਇਆ, ਉਹਨੂੰ ਅਸੀਂ ਰਿਕਵਰ ਕਰਨ ਚ ਕਾਮਯਾਬ ਹੋਏ ਆ। ਜੇ police ਜ਼ੋਰ ਲਾਉਂਦੀ ਹੈ, ਉਹਦੇ ਵਿੱਚ ਇਹ ਕਹਿ ਦਿੱਤਾ ਗਿਆ ਜੀ ਅਮੀਰ ਦਾ ਬੱਚਾ ਹੈ। ਤੇ ਇੱਥੇ ਜਿਹੜੀ ਸਭ ਤੋਂ ਕ੍ਰੈਡਿਟ ਵਾਲੀ ਗੱਲ ਇਹ ਹੈ ਵੀ ਇੱਕ ਗਰੀਬ ਦੇ ਬੱਚੇ ਲਈ ਵੀ, ਇਹ ਉਸ ਬੱਚੇ ਲਈ ਤਾਂ ਸ਼ਾਇਦ ਇਹਨਾਂ ਡਿਸਟ੍ਰਿਕਟਾਂ 'ਚ ਘੁੰਮੇ ਸੀ, ਇੱਕ ਜਿਹੜਾ ਝੁੱਗੀ ਝੌਂਪੜੀ ਵਾਲਾ ਬੱਚਾ ਹੈ ਉਹਦੇ ਲਈ police ਦੀ ਸਪੈਸ਼ਲ, ਮੇਰਾ ਆਉਣ ਦਾ ਕਾਰਨ ਇਹ ਆ ਵੀ ਸਰਫਰਾਜ਼ ਤੇ ਇਹਨਾਂ ਦੀ ਟੀਮ ਨੂੰ ਇਸ ਗੱਲ ਲਈ ਮੁਬਾਰਕਬਾਦ ਦਿਆਂ ਕਿ ਇਹਨੂੰ ਅਸੀਂ ਕਈ ਸਟੇਟਾਂ ਦੇ ਵਿੱਚ police ਓਨਾ ਚਿਰ ਸੁੱਤੀ ਨਹੀਂ ਜਦ ਤੱਕ ਬੱਚੇ ਨੂੰ ਵਾਪਸ ਅਸੀਂ ਲੈ ਨਹੀਂ ਆਂਦਾ।